ਨਮਸਕਾਰ ਦੋਸਤੋ, ਅਸੀਂ ਅੱਜ ਤੁਹਾਨੂੰ ਕੁਝ ਸਪੈਸ਼ਲ ਜਿਹੜੀਆਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਅੰਮ੍ਰਿਤਸਰ ਦੇ ਵਿੱਚ ਜਿਹੜਾ ਸਭ ਤੋਂ ਫੇਮਸ ਮੰਨਿਆ ਜਾਂਦਾ ਹੈ ਖਾਣ ਪੀਣ ਦੇ ਨਾਮ ਤੋਂ, ਇੱਕ ਜਿਹੜਾ ਹੈ ਆਲੂ ਵਾਲਾ ਕੁਲਚਾ। ਔਰ ਇਸ ਆਲੂ ਵਾਲੇ ਕੁਲਚੇ ਦੇ ਨਾਂ ਦੇ ਬਾਹਰ ਵੀ ਜਿਹੜਾ ਹੈ ਨਗਰਾਂ ਵਿੱਚ ਜਿਹੜਾ ਹੈ ਅੰਮ੍ਰਿਤਸਰੀ ਨਾਨ ਦੇ ਨਾਂ ਤੋਂ ਮਸ਼ਹੂਰ ਆ, ਨਾਮ ਦੀ ਮਸ਼ਹੂਰੀ ਕੀਤੀ ਜਾਂਦੀ ਹੈ। ਔਰ ਤੁਹਾਨੂੰ ਅੱਜ ਇਸ ਤਸਵੀਰਾਂ ਦਿਖਾ ਰਹੇ ਹਾਂ ਜੋ ਕਿ ਅੰਮ੍ਰਿਤਸਰੀ ਸਪੈਸ਼ਲ ਕੁਲਚਾ, ਜੋ ਕਿ ਨਾਈਟ ਕੁਲਚਾ ਪੁਆਇੰਟ ਦੇ ਨਾਂ ਤੋਂ ਪ੍ਰਸਿੱਧ ਹੈ, ਅੰਮ੍ਰਿਤਸਰ ਸ਼ਿਵਾਲਾ ਬਾਗ ਭਾਈਆਂ ਦੇ ਲਾਗੇ ਔਰ ਜਿਹੜਾ ਸ਼ਿਵਾਲਾ ਫਾਟਕ ਦੇ ਬਿਲਕੁਲ ਨਾਲ, ਜੋ ਕਿ ਦਿਨੇ ਤੇ ਤੁਹਾਨੂੰ ਸਰਵਿਸ ਮਿਲਦੀ ਹੋਏਗੀ, ਪਰ ਰਾਤ ਦੀ ਜਿਹੜੀ ਨਾਈਟ ਸਰਵਿਸ ਵੀ ਜਿਹੜੀ ਇਹਨਾਂ ਨੇ ਸ਼ੁਰੂ ਕੀਤੀ ਹੈ। ਸਾਡਾ ਪੰਜਾਬੀ ਵੀਰ, ਜੋ ਕਿ 7 ਤੋਂ ਲੈ ਕੇ 11 ਵਜੇ ਤੱਕ ਜਿਹੜਾ ਕੁਲਚਾ ਸਰਵ ਕਰਦੇ ਨੇ ਔਰ ਬਹੁਤ ਹੀ ਵਧੀਆ ਸਵਾਦ ਹੈ। ਕਈ ਜਿਹੜੇ ਇੱਥੋਂ ਲੋਕ ਖਾ ਚੁੱਕੇ ਨੇ ਔਰ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ ਕਿ ਕਿੱਦਾਂ ਜਿਹੜਾ ਇਹ ਵੀਰ ਜਿਹੜਾ ਬਣਾ ਰਿਹਾ ਹੈ, ਉਹਦੇ ਨਾਲ ਗੱਲਬਾਤ ਕਰਾਂਗੇ। ਨਾਈਟ ਕੁਲਚਾ ਪੁਆਇੰਟ ਤੋਂ ਸ਼ਿਵਾਲਾ ਬਾਗ ਬਾਈਆਂ ਦੇ ਲਾਗੇ ਔਰ ਸ਼ਿਵਾਲਾ ਫਾਟਕ ਦੇ ਬਿਲਕੁਲ ਨਾਲ ਹੀ ਤੁਹਾਨੂੰ ਦਿਖਾਵਾਂਗੇ ਲਾਈਵ ਤਸਵੀਰਾਂ ਕਿ ਕਿੱਦਾਂ ਵੀਰ ਇਹ ਜਿਹੜਾ ਇਹ ਬਣਾ ਰਿਹਾ ਹੈ। ਗੱਲਬਾਤ ਕਰਦੇ ਪਹਿਲੇ ਤੁਹਾਨੂੰ ਦਿਖਾਵਾਂਗੇ ਤਸਵੀਰਾਂ, ਤੁਸੀਂ ਦੇਖੋ ਕਿ ਕੁਲਚਾ ਕਿੱਦਾਂ ਤਿਆਰ ਹੁੰਦਾ ਹੈ। ਪੰਜਾਬੀ ਕੁਲਚਾ ਔਰ ਆਲੂ ਵਾਲਾ, ਜੋ ਕਿ ਸਪੈਸ਼ਲ ਅੰਮ੍ਰਿਤਸਰ ਤੋਂ ਫੇਮਸ ਮੰਨਿਆ ਜਾਂਦਾ ਹੈ। ਦੂਰੋਂ ਦੂਰੋਂ ਲੋਕ ਜਿਹੜੇ ਖਾਣ ਆਉਂਦੇ ਨੇ ਜਿਹੜਾ ਆਲੂ ਵਾਲਾ ਅੰਮ੍ਰਿਤਸਰੀ ਕੁਲਚਾ, ਜਿਸ ਨੂੰ ਤੁਸੀਂ ਬਾਹਰ ਦੇ ਸ਼ਹਿਰਾਂ 'ਚ ਵੀ, ਅੰਮ੍ਰਿਤਸਰ ਤੋਂ ਬਾਹਰ ਦੇ ਸ਼ਹਿਰਾਂ 'ਚ ਵੀ ਖਾਧਾ ਹੋਏਗਾ, ਪਰ ਅੰਮ੍ਰਿਤਸਰ ਤੋਂ ਜੋ ਕਿ ਖਾਣ ਪੀਣ ਦੇ ਨਾਂ ਤੋਂ, ਦੁਬਾਰਾ ਤੁਹਾਨੂੰ ਦੱਸਦੇ, ਖਾਣ ਪੀਣ ਦੇ ਨਾਂ ਤੋਂ ਮਸ਼ਹੂਰ ਹੈ ਅੰਮ੍ਰਿਤਸਰੀ ਕੁਲਚਾ, ਪਰ ਇਹ ਜਿਹੜਾ ਹੈ ਸਪੈਸ਼ਲ ਕੁਲਚਾ ਅੰਮ੍ਰਿਤਸਰ ਦੇ ਵਿੱਚ ਹੀ ਮਿਲਦਾ ਹੈ। ਗੱਲਬਾਤ ਕਰਵਾਵਾਂਗੇ, ਸਾਡੇ ਨਾਲ ਜੁੜਿਆ ਹੈ ਸਾਡਾ ਵੀਰ ਪੰਜਾਬੀ ਅੰਮ੍ਰਿਤਸਰੀ ਜਿਹੜਾ ਹੈ ਨਾਈਟ ਕੁਲਚਾ ਸਰਵਿਸ ਦੇ ਪੁਆਇੰਟ ਨਾਂ ਤੋਂ। ਗੱਲਬਾਤ ਕਰਦੇ ਹਾਂ। ਨਮਸਕਾਰ ਭਾਜੀ।
ਨਮਸਕਾਰ ਭਾਜੀ।
ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦੀਪਕ ਹੈਗਾ ਜੀ।
ਭਾਜੀ, ਤੁਸੀਂ ਜਿੱਦਾਂ ਲਿਖਿਆ ਨਾਈਟ ਕੁਲਚਾ ਪੁਆਇੰਟ, ਇਹ ਨਾਈਟ ਸਰਵ ਕਰਦੇ ਤੁਸੀਂ?
ਹਾਂਜੀ। ਹਾਂਜੀ ਹਾਂਜੀ ਭਾਜੀ, ਨਾਈਟ।
ਕੀ ਟਾਈਮ ਕੀ ਹੈ ਭਾਜੀ ਜਿਹੜਾ ਤੁਸੀਂ ਸਰਵਿਸ ਦਾ ਟਾਈਮ?
ਟਾਈਮ ਭਾਜੀ 7 ਵਜੇ ਤੋਂ ਲੈ ਕੇ 11 ਵਜੇ ਤੱਕ ਹੈਗਾ ਜੀ।
ਔਰ ਸਰ, ਸਾਡੇ ਨਾਲ ਜਿਹੜੇ ਦਰਸ਼ਕ ਜੁੜੇ, ਉਹਨਾਂ ਨੂੰ ਦੱਸੋ ਕੀ ਕੀ ਜਿਹੜਾ ਇਹਦੇ ਵਿੱਚ ਜਿਹੜਾ ਇਹ ਤੁਸੀਂ ਜਿਹੜਾ ਮਿਲਾਉਂਦੇ ਹੋ, ਕੀ ਕੀ ਪੈਂਦਾ ਹੈ?
ਇਹ ਭਾਜੀ ਆਲੂ ਗੋਭੀ ਪਿਆਜ਼ ਵਾਲਾ ਹੁੰਦਾ ਕੁਲਚਾ, ਮਿਕਸ ਕੁਲਚਾ ਜੀ। ਹੋਰ ਆਪਣਾ ਇਕੱਲਾ ਗੋਭੀ ਵਾਲਾ ਮਿਲ ਜਾਏਗਾ, ਪਿਆਜ਼ ਵਾਲਾ, ਫੋਰ ਮਿਕਸ ਮਿਲ ਜਾਏਗਾ, ਪਨੀਰ ਵਾਲਾ ਮਿਲ ਜਾਏਗਾ।
ਟੋਟਲ ਕਿੰਨੇ ਤਰ੍ਹਾਂ ਦੀਆਂ ਆਈਟਮਾਂ ਜਿਹੜੀ ਤੁਹਾਡੇ ਕੋਲ ਕੁਲਚੇ ਦੀ ਮਿਲਦੀਆਂ?
ਪੰਜ ਤਰ੍ਹਾਂ ਦੀ ਆਈਟਮਾਂ ਹੈਗੀਆਂ ਸਾਡੇ ਕੋਲ।
ਔਰ ਤੁਸੀਂ ਜਿੱਦਾਂ ਨਾਈਟ ਸ਼ੁਰੂ ਕੀਤਾ ਹੈ, ਕਿੱਦਾਂ ਦਾ ਲੋਕ ਦੀ ਸਰਵਿਸ, ਲੋਕਾਂ ਦੀ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ?
ਰਿਸਪੌਂਸ ਠੀਕ ਹੈ ਭਾਜੀ, ਵਧੀਆ ਜੀ। ਨਵਾਂ ਕੰਮ ਆ, ਬਹੁਤ ਵਧੀਆ ਮਿਲਦਾ ਵਾ ਰਿਸਪੌਂਸ।
ਤੇ ਹੋਰ ਵੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਜਿਹੜੇ ਖਾਣ ਦੇ ਸ਼ੌਕੀਨ ਨੇ?
ਖਾਣ ਦੇ ਸ਼ੌਕੀਨ ਭਾਜੀ, ਟੇਸਟ ਕਰਾਂਗਾ ਫਿਰ ਹੀ ਪਤਾ ਲੱਗੇਗਾ ਖਾਣ ਦਾ।
ਔਰ ਵੈਸੇ ਤੇ ਮੈਂ ਸਾਰੀ ਲੋਕੇਸ਼ਨ ਦੱਸਤੀ ਹੈ, ਸਾਡੇ ਵੀਰ ਵੀ ਖਾਣ ਆਏ, ਤੁਸੀਂ ਵੀ ਥੋੜ੍ਹੀ ਲੋਕੇਸ਼ਨ ਦੱਸ ਦਿਓ, ਕਿਹੜੀ ਲੋਕੇਸ਼ਨ ਪੈਂਦੀ ਹੈ। ਵੈਸੇ ਤੇ ਮੈਂ ਆਪਣੇ ਕੋਲੋਂ ਦੱਸਤੀ, ਤੁਸੀਂ ਵੀ ਦੱਸ
ਇਹ ਭਾਈਆਂ ਦਾ ਸ਼ਿਵਾਲਾ ਹੈਗਾ ਜੀ, ਫਾਟਕ ਦੇ ਕੋਲ, ਬਿੱਲਾ ਪਿੱਠੀ ਵਾਲੇ ਦੇ ਬਿਲਕੁਲ ਸਾਹਮਣੇ।
ਤੁਸੀਂ ਦੇਖ ਰਹੇ ਹੋ ਜਿਹੜਾ ਇਹ ਕੁਲਚਾ ਜਿਹੜਾ ਬਣ ਰਿਹਾ, ਅੰਮ੍ਰਿਤਸਰੀ ਸਪੈਸ਼ਲ ਕੁਲਚਾ, ਘਿਓ ਲਗਾ ਕੇ। ਔਰ ਜਿਹੜਾ ਤੁਸੀਂ ਉਹ ਹੁਣ ਤੁਹਾਨੂੰ ਦਿਖਾਵਾਂਗੇ ਜੋ ਕਿ ਚਨੇ ਦੀ ਤਸਵੀਰਾਂ, ਜੋ ਕਿ ਚਨੇ ਬਿਲਕੁਲ ਗਰਮ ਜਿਹੜੇ ਦਿਖਾ ਰਿਹਾ ਵੀਰ ਆ। ਦੇਖੋ, ਬਿਲਕੁਲ ਗਰਮ ਨੇ, ਧੂੰਆਂ ਵੀ ਨਿਕਲ ਰਿਹਾ। ਤਾਜ਼ੇ ਤਾਜ਼ੇ ਜਿਹੜੇ ਛੋਲੇ ਜਿਹੜੇ ਬਣਾਏ ਨੇ ਵੀਰ ਨੇ, ਇਸ ਵੀਰ ਨੇ। ਔਰ ਜਿਹੜਾ ਇਹ ਛੋਲੇ ਦੇ ਰੰਗ ਤੋਂ ਪਤਾ ਲੱਗ ਰਿਹਾ ਬਹੁਤ ਟੇਸਟੀ ਹੈ, ਬਹੁਤ ਮਜ਼ੇਦਾਰ ਨੇ। ਸਾਡੇ ਕੁਝ ਵੀਰ ਵੀ ਜਿਹੜੇ ਖਾਣ ਆਏ ਨੇ, ਉਹਨਾਂ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਕੁਝ ਵੀਰ ਜੁੜ ਚੁੱਕੇ ਨੇ ਜੋ ਕਿ ਨਾਈਟ ਕੁਲਚਾ ਕਾਰਨਰ ਪੁਆਇੰਟ ਤੇ ਜੋ ਕਿ ਖਾਣ ਆਏ ਨੇ, ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਮ ਹੈ?
ਦਕਸ਼।
ਤੁਸੀਂ ਭਾਜੀ ਅੱਜ ਨਾਈਟ ਕੁਲਚਾ ਪੁਆਇੰਟ ਤੇ ਖਾਣ ਪਹੁੰਚੇ ਹੋ, ਪਹਿਲੇ ਤੁਸੀਂ ਕਦੀ ਇੱਥੋਂ ਖਾਧਾ ਜੀ?
ਹਾਂਜੀ, ਖਾਧਾ।
ਕਿੰਨੀ ਵਾਰੀ ਖਾ ਚੁੱਕੇ ਇੱਥੋਂ ਸਰ?
ਇੱਕ ਅੱਧੀ ਵਾਰੀ ਖਾਧਾ, ਦੋ ਵਾਰੀ ਫਿਰ ਤਾਂ।
ਤੇ ਕਿੱਦਾਂ ਦਾ ਤੁਹਾਨੂੰ ਟੇਸਟ ਲੱਗਾ ਸਰ?
ਬਹੁਤ ਵਧੀਆ ਹੈਗਾ ਭਾਜੀ।
ਤੇ ਕੀ ਲੋਕਾਂ ਨੂੰ ਹੋਰ ਮੈਸੇਜ ਕੀ ਦੇਣਾ ਚਾਹੋਗੇ, ਜੇ ਤੁਸੀਂ ਖਾ ਚੁੱਕੇ ਹੋ, ਟੇਸਟ ਕਰ ਚੁੱਕੇ ਹੋ, ਔਰ ਅੰਮ੍ਰਿਤਸਰੀ ਕੁਲਚਾ ਸਭ ਤੋਂ ਫੇਮਸ ਮੰਨਿਆ ਜਾਂਦਾ ਅੰਮ੍ਰਿਤਸਰ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਆਓ, ਤੁਸੀਂ ਵੀ ਆਓ, ਟਰਾਈ ਕਰੋ, ਤੁਹਾਨੂੰ ਆਪੇ ਪਤਾ ਲੱਗ ਜਾਏਗਾ ਵਧੀਆ ਹੈਗਾ ਕਿ ਨਹੀਂ ਹੈਗਾ।
ਔਰ ਇਹ ਸੀ ਸਾਡੇ ਨਾਲ ਵੀਰ ਜੁੜਿਆ ਕਿ ਜਿਨ੍ਹਾਂ ਨੇ ਇੱਥੋਂ ਟੇਸਟ ਕੀਤਾ। ਤੁਸੀਂ ਦੇਖ ਰਹੇ ਹੋ, ਫਿਰ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਨਾਈਟ ਕੁਲਚਾ ਪੁਆਇੰਟ, ਜੋ ਕਿ ਕੁਲਚੇ ਦੇ ਤੁਹਾਨੂੰ ਇੱਕ ਵਾਰੀ ਬੋਰਡ ਦੀਆਂ ਤਸਵੀਰਾਂ ਵੀ ਦਿਖਾ ਰਹੀ, ਜਿਸ ਤੇ ਉੱਤੇ ਲਿਖਿਆ ਨਾਈਟ ਕੁਲਚਾ ਪੁਆਇੰਟ, ਜਿਸ ਵਿੱਚ ਆਲੂ ਕੁਲਚਾ ਔਰ ਗੋਭੀ ਕੁਲਚਾ, ਮਿਕਸ ਕੁਲਚਾ, ਸਟਫ ਨਾਨ, ਗ੍ਰੇਵੀ ਆਦਿ ਆਈਟਮ ਜਿਹੜੀ ਮਿਲਦੀ ਹੈ। ਸੋ ਇਹ ਸੀ ਤਸਵੀਰਾਂ, ਤੁਹਾਨੂੰ ਫੇਰ ਮਿਲਾਂਗੇ ਅਗਲੇ ਅਪਡੇਟ ਦੇ ਵਿੱਚ। ਕੈਮਰਾਮੈਨ ਸੰਨੀ ਕੁਮਾਰ ਦੇ ਨਾਲ ਕੁਸ਼ਾਲ ਸ਼ਰਮਾ ਦੀ ਰਿਪੋਰਟ, ਅੰਮ੍ਰਿਤਸਰ।